Hello Hello.
hello. Hello.
ਹਾਂ ਕਿਰਨ,
ਹਾਂਜੀ ਜੀਜਾ ਜੀ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਹੋਰ ਕਿਵੇਂ ਹੋ?
ਬਸ ਤੇਰੇ ਬਿਨਾਂ ਕਿਵੇਂ ਹੋ ਸਕਦੇ, ਤੂੰ ਚੰਗੇ ਤਰੀਕੇ ਨਾਲ ਜਾਣਦੇ ਆ।
ਅੱਛਾ।
ਹੂੰ। ਫੋਨ ਫਾਨ ਤੁਸੀਂ ਕਰਨਾ ਨਹੀਂ, ਗੱਲ ਕਰਨੀ ਨਹੀਂ, ਪਤਾ ਕੀ ਨਾ ਬੁਰਾ ਹਾਲ ਹੈਗਾ ਇੱਥੇ ਤੈਨੂੰ ਪਤਾ।
ਅੱਛਾ, ਕਿੰਨਾ ਕੁ ਬੁਰਾ ਹਾਲ ਹੈ?
ਅਹ ਤੂੰ ਚੰਗੇ ਤਰੀਕੇ ਨਾਲ ਸਮਝ ਸਕਦੀ ਆ, ਤੈਨੂੰ ਤੂੰ ਅਣਜਾਣ ਤਾਂ ਹੈ ਨਹੀਂ, ਕੋਈ ਬੱਚੀ ਤਾਂ ਹੈ ਨਹੀਂ ਵੀ ਤੂੰ ਸਮਝੇ ਨਾ ਉਸ ਗੱਲ ਨੂੰ, ਹਨਾ।
ਅੱਛਾ, ਲੱਗਦਾ ਬਹੁਤ ਜ਼ਿਆਦਾ ਬੁਰਾ ਹਾਲ ਹੈ ਨਾ।
ਬੁਰਾ ਹਾਲ ਤਾਂ ਹੋਊਗਾ, ਹੁਣ ਤੂੰ ਇੰਨੀ ਦੂਰ ਬੈਠੀ ਆ, ਮੈਂ ਇੱਥੇ ਬੈਠਾ, ਕੋਈ ਚਾਰਾ ਕੀ ਹੈ ਦੱਸ।
ਹਾਂ, ਉਹ ਤਾਂ ਹੈ। ਕੋਈ ਨਾ, ਤੁਸੀਂ ਆ ਜਾਓ।
ਇੱਕ ਵਾਰ ਉਦੋਂ ਇੱਕ ਵਾਰ ਹੁਣ ਹਮ, ਇੱਕ ਵਾਰ ਉਦੋਂ ਮਿਲ ਗਈ ਤੇ ਉਸ ਤੋਂ ਬਾਅਦ ਤੇ ਸਾਰਾ ਹੀ ਉਹੀ ਹੋ ਗਿਆ ਨਾ ਸਿਸਟਮ ਫਿਰ। ਹਮ, ਹੁਣ ਜੀ ਲੱਗਦਾ ਨਹੀਂ।
ਤੁਸੀਂ ਆ ਜਾਓ, ਮਿਲ ਜਾਓ।
ਹੁਣ ਮਿਲ ਜਾ, ਹੁਣ ਮੈਂ ਭੈਣ ਤੇਰੀ ਇੱਥੇ ਹੈ, ਹੁਣ ਮੈਂ ਕੀ ਕਹਿ ਕੇ ਆਵਾਂ ਵੀ ਮੈਂ ਹੁਣ ਸਾਲੀ ਨੂੰ ਮਿਲਣ ਚੱਲਿਆ, ਤੂੰ ਆਪ ਮਾੜੀ ਮੋਟੀ ਗੱਲ ਵੀ ਨਹੀਂ ਸਮਝਦੀ। ਕੋਈ ਸਿਸਟਮ ਹੁੰਦਾ ਹਰ ਚੀਜ਼ ਦਾ। ਹਮ,
ਤੁਸੀਂ ਭਾ ਭੈਣ ਨੂੰ ਲੈ ਕੇ ਆ ਜਾਓ।
ਮੈਂ ਭੈਣ ਨੂੰ ਲੈ ਕੇ ਆ ਜਾਊਂਗਾ ਤਾਂ ਫਿਰ ਤੂੰ ਗੱਲ ਫਿਰ ਤੇਰੇ ਕੋਲ ਕੀ ਕਰੂੰਗਾ ਫਿਰ ਦੱਸ।
ਕੋਈ ਨੀ, ਰਾਤੀ ਨੂੰ, ਰਾਤ ਨੂੰ।
ਨਹੀਂ, ਇੱਕ ਮਿਆਨ ਦੇ ਵਿੱਚ ਕਦੇ ਦੋ ਤਲਵਾਰਾਂ ਰਹਿ ਸਕਦੀਆਂ ਕਦੇ? ਹੂੰ।
ਇੱਕ ਚੋਰੀ ਵੀ ਰਹਿ ਸਕਦੀ ਹੈ।
ਧੱਕੇ ਨਾਲ ਚੋਰੀ ਦੇ ਰਹਿ ਸਕਦੇ ਆ?
ਹਾਂ।
ਹੂੰ। ਫਿਰ ਦੋ ਦੋ ਇੱਕ ਚ ਦੋ ਦੋ ਤਲਵਾਰਾਂ ਬਣਨੀਆਂ ਫਿਰ, ਹੈਂ।
ਹਾਂ।
ਜੇ ਮਿਆਨਾਂ ਦੋ ਹੋਣ ਫਿਰ ਕੀ ਕਰੇ, ਤਲਵਾਰ ਤਾਂ ਇੱਕ ਹੀ ਹੈ।
ਹਾਂ, ਉਹ ਤਾਂ ਕੋਈ ਨੀ।
ਹੈਂ?
ਉਹ ਤਾਂ ਕੋਈ ਨੀ।
ਤਲਵਾਰ ਤਾਂ ਇੱਕ ਹੀ ਹੈ, ਮਿਆਨਾਂ ਦੋ ਹੈਗੀਆਂ। ਹੂੰ।
ਹਮ,
ਹਨਾ। ਹੋਰ ਦੱਸ ਕੀ ਕਰਦੇ ਆ ਫਿਰ?
ਬਸ ਕੁਛ ਨੀ।
ਯਾਦ ਯੂਦ ਨਹੀਂ ਆਉਂਦੀ ਫਿਰ ਮੇਰੀ ਤੈਨੂੰ?
ਆਉਂਦੀ ਆ, ਉਹ ਬਹੁਤ ਜ਼ਿਆਦਾ ਆਉਂਦੀ ਹੈ।
ਕਿੰਨੀ ਕੁ ਜ਼ਿਆਦਾ ਆਉਂਦੀ ਹੈ?
ਬਹੁਤ ਜ਼ਿਆਦਾ।
ਉਸ ਦਿਨ ਕਿਵੇਂ ਲੱਗਿਆ ਸੀ ਫਿਰ? ਹੂੰ।
ਉਸ ਦਿਨ ਬਹੁਤ ਵਧੀਆ ਲੱਗਿਆ ਸੀ।
ਕਿੰਨਾ ਕੁ ਵਧੀਆ ਲੱਗਿਆ ਸੀ ਫਿਰ?
ਬਹੁਤ ਹੀ ਜ਼ਿਆਦਾ।
ਹੂੰ।
ਬਹੁਤ ਹੀ ਜ਼ਿਆਦਾ।
ਕਿਹੜੀ ਪੋਜੀਸ਼ਨ 'ਚ? ਹੂੰ।
ਤੁਸੀਂ ਦੱਸੋ, ਤੁਹਾਨੂੰ ਕਿਹੜੇ ਚੰਗੀ ਲੱਗਦੀ ਹੈ?
ਤੁਸੀਂ
ਚੰਗੀ ਲੱਗੀ ਸੀ?
ਤੁਸੀਂ ਕਿਹੜੀ ਕਿਹੜੀ ਬਣੀ ਸੀ ਪੋਜੀਸ਼ਨ, ਪਹਿਲਾਂ ਉਹ ਦੱਸੋ ਮੈਨੂੰ।
ਨਹੀਂ, ਪਹਿਲਾਂ ਤੁਸੀਂ ਦੱਸੋ, ਤੁਹਾਨੂੰ ਕਿਹੜੀ ਚੰਗੀ ਲੱਗੀ ਸੀ?
ਮੈਨੂੰ ਤਾਂ ਸਾਰੀਆਂ ਹੀ ਵਧੀਆ ਲੱਗਦੀਆਂ, ਜੋ ਤੂੰ ਹੀ ਮਿਲ ਗਈ ਤਾਂ ਫਿਰ ਪੋਜੀਸ਼ਨਾਂ ਵਿੱਚ ਹੀ ਆ ਗਈਆਂ ਸਾਰੀਆਂ।
ਹਾਂ, ਉਹ ਤਾਂ ਸਹੀ ਹੈ।
ਹੈਂ? ਤੈਨੂੰ ਦੱਸ ਵੀ ਕਿਹੜੀ ਪੋਜੀਸ਼ਨ ਸਹੀ ਹੈ।
ਮੈਨੂੰ
ਇੱਕ ਦੱਸ ਦੇ ਫੇਵਰੇਟ।
ਇੱਕ
ਹੂੰ, ਹੂੰ।
ਘੋੜੀ ਬਣ ਕੇ।
ਅੱਛਾ ਕੀ? ਅੱਛਾ, ਚਲ ਐਤਕੀ ਘੋੜੀ ਬਣ ਕੇ ਚਲੋ ਫਿਰ ਕੰਮ ਫਿਰ। ਹੂੰ। ਚਲ ਆਹੀ ਪੋਜੀਸ਼ਨ ਚੱਲੋ ਫਿਰ ਐਤਕੀ। ਤੇ ਰਾਤ ਨੂੰ ਤੂੰ ਫੋਨ ਕੀਤਾ ਸੀ ਤੇਰੀ ਭੈਣ ਨੇ ਉੱਥੇ, ਤੂੰ ਮੇਰੇ ਨੰਬਰ ਤੇ ਘੰਟੀ ਮਾਰਤੀ।
ਮੇਰਾ ਜੀਅ ਕਰੀ ਜਾਂਦਾ ਸੀਗਾ ਤੁਹਾਡੇ ਨਾਲ ਗੱਲ ਕਰਨ ਨੂੰ।
ਕੀ ਕਰ ਗੱਲ ਕਰਨ ਨੂੰ ਜੀ ਕਰਦਾ?
ਤੁਹਾਡੀ ਯਾਦ ਆ ਰਹੀ ਸੀ।
ਗੱਲ ਕਰਨ ਨੂੰ ਜੀ ਕਰਦਾ ਸੀ ਕਿ ਕੁਝ ਹੋਰ ਕਰਨ ਨੂੰ ਜੀ ਕਰਦਾ ਸੀ?
ਕੁਛ ਹੋਰ ਕਰ ਲਓ।
ਅੱਛਾ।
ਹਾਂ।
ਫਿਰ ਮੈਂ ਤਾਂ ਤੇਰੇ ਕੋਲ ਅਵੇਲੇਬਲ ਹੈ ਨਹੀਂ ਸੀ, ਫਿਰ ਤੂੰ ਕੀ ਕੀਤਾ ਫਿਰ? ਹੂੰ।
ਮੈਂ ਤੁਹਾਨੂੰ ਫੋਨ ਲਾ ਲਿਆ।
ਹੈਂ?
ਮੈਂ ਤੁਹਾਨੂੰ ਫੋਨ ਲਾਇਆ।
ਅੱਛਾ, ਫੋਨ ਨਾਲ ਫਿਰ ਮੈਂ ਇੰਨੀ ਦੂਰੋਂ ਬੈਠਾ ਬੈਠਾ ਮੈਂ ਕਿਵੇਂ ਕਰ ਸਕਦਾ ਸੀਗਾ?
ਬਸ ਤੁਹਾਡੀ ਆਵਾਜ਼।
ਅੱਛਾ, ਆਵਾਜ਼ ਨਾਲ ਹੀ ਹੋ ਜਾਂਦਾ।
ਹਾਂ।
ਇਹ ਤਾਂ ਤਕੜਾ ਚੀਜ਼ ਹੈਗਾ, ਤੇਰੀ ਆਵਾਜ਼ ਨਾਲ ਹੀ ਹੋ ਜਾਂਦਾ। ਹੂੰ। ਥੋੜਾ ਜਿਹਾ ਉਹ- ਮੈਨੂੰ ਕੀ ਹੈ ਕਿ ਫੋਨ ਕੀਤਾ ਤੂੰ ਤੇ ਉਹ ਬਾਅਦ ਚ ਉਹਨੇ ਫੋਨ ਚੱਕਿਆ ਕਿ ਕਿਰਨ ਦਾ ਫੋਨ ਤੁਹਾਡੇ ਨੰਬਰ ਤੇ ਕਿਉਂ ਆਈ ਜਾਂਦਾ ਹੈ?
ਹੂੰ।
ਫਿਰ ਮੈਂ ਉਹਨੂੰ ਆਖਿਆ, ਮੈਂ ਕਿ ਤੇਰਾ ਨੰਬਰ ਬੰਦ ਬੁੰਦ ਹੋਊਗਾ ਜਾਂ ਫਿਰ ਤੇਰੇ ਨੰਬਰ ਤੇ ਕੋਈ ਉਹ ਸਿਸਟਮ ਹੋਊਗਾ ਐਵੇਂ ਦਾ, ਤਾਂ ਕਰਕੇ ਮੈਨੂੰ ਫੋਨ ਲਾਈ ਜਾਂਦੀ ਕਿ ਰਾਤ ਦੇ ਦਸ ਵਜੇ ਤੁਹਾਨੂੰ ਫੋਨ ਕਿਉਂ ਲਾਈ ਜਾਂਦੀ ਹੈ?
ਹੂੰ।
ਤੇ ਮੈਂ ਉੱਧਰ ਕਾਰਵਾਈ ਪਾਈ ਜਾਂਦਾ ਸੀ, ਤੈਨੂੰ ਪਤਾ ਤਾਂ ਹੈਗਾ ਫਿਰ।
ਹਾਂ, ਭੈਣ ਨੂੰ ਵੀ ਤਾਂ ਕੁਛ ਕਰਨਾ ਹੁੰਦਾ।
ਹੂੰ। ਉਹ ਪਰ ਜਿਹੜੀ ਤੇਰੇ ਦੀ ਗੱਲ ਹੈਗੀ ਨਾ, ਸਾਡੀ ਉੱਧਰ ਹੈ ਨਹੀਂ।
ਅੱਛਾ।
ਤੇ ਹੋਰ।
ਮੇਰੇ 'ਚ ਕੀ ਆ?
ਤੇਰੀ ਤਾਂ ਸਾਰਾ ਕੁਝ ਹੀ ਹੈ, ਜਿਹੜੀ ਤੇਰੇ ਕੋਲ ਚੀਜ਼ ਹੈਗੀ ਉਸੇ ਚੀਜ਼ ਦੇ ਦਵਾਨੇ ਆ ਆਪਾਂ।
ਅੱਛਾ।
ਹੂੰ।
ਠੀਕ ਹੈ।
ਤੂੰ ਨਹੀਂ ਮੰਨਦੀ ਫਿਰ ਇਸ ਚੀਜ਼ ਨੂੰ?
ਮੰਨਦੀ ਹਾਂ।
ਹੂੰ। ਘਰ ਦਾ ਗੁੜ ਖਾਂਦੇ ਖਾਂਦੇ ਕਹਿੰਦੇ ਬਾਹਰ ਦੀ ਸ਼ੱਕਰ ਖਾਣ ਨੂੰ ਵੀ ਜੀ ਕਰ ਜਾਂਦਾ ਨਾ।
ਹਾਂ।
ਹੈਨਾ? ਹੁਣ ਘਰੇ ਗੁੜ ਤਾਂ ਰੋਜ਼ ਹੀ ਖਾਈਦਾ, ਹੁਣ ਸ਼ੱਕਰ ਖਾਣ ਨੂੰ ਜੀ ਕਰਦਾ ਤਾਂ ਫਿਰ ਤੇਰੇ ਕੋਲੇ ਆ ਜਾਈਦਾ।
ਸਹੀ ਆ।
ਵੈਸੇ ਵੀ ਸਾਲੀ ਅੱਧੀ ਘਰ ਵਾਲੀ ਤਾਂ ਹੁੰਦੀ ਹੈ।
ਜੀ ਜੀ।
ਅੱ- ਨਹੀਂ, ਅੱਧੀ ਹੈ ਕਿ ਪੂਰੀ ਹੈ, ਮੈਨੂੰ ਨਹੀਂ ਦੱਸ।
ਹਾਂ, ਸਾਲੀ ਅੱਧੇ ਘਰ ਵਾਲੀ ਹੁੰਦੀ ਆ। ਮੈਂ ਪੂਰੀ ਹਾਂ।
ਤੇ ਕੰਮ ਤਾਂ ਫਿਰ ਘਰ ਵਾਲੀ ਵਾਲਾ ਕਰ ਹੀ ਦਿੰਦੀ ਹੈ, ਫਿਰ ਪੂਰੀ ਹੈ ਫਿਰ।
ਹਾਂ, ਫਿਰ ਪੂਰੀ ਹਾਂ ਨਾ।
ਹੂੰ, ਹੋਰ ਪੂਰਾ ਕੀ ਹੁੰਦਾ ਜੋ ਸਾਰਾ ਕੁਝ ਹੀ ਕਰ ਕਰਾ ਲਿਆ, ਫਿਰ ਪੂਰੇ ਚ ਹੋਰ ਕੀ ਰਹਿ ਗਿਆ?
ਮੂੰਹ 'ਚ ਹੀ ਪਾ ਲੈਂਦੀ ਹਾਂ, ਸਭ ਕੁਛ ਕਰਦੀ ਹਾਂ।
ਉਹ ਮੂੰਹ ਚ ਪਾਉਣ ਵਾਲਾ ਤਾਂ ਕੰਮ ਤਾਂ ਕਢਾਈਏ ਤੇਰਾ ਵੀ।
ਹਾਂ।
ਹੂੰ।
ਮਜ਼ਾ ਆਉਂਦਾ ਤੁਹਾਨੂੰ?
ਮਜ਼ਾ ਤਾਂ ਆਉਂਦਾ ਹੀ ਹੈ ਫਿਰ, ਹੋਰ ਤਾਂ ਹੁਣ ਮਜ਼ਾ ਆਉਂਦਾ ਤਾਂ ਹੀ ਤਾਂ ਮੂੰਹ ਚ ਪੈਂਦਾ, ਹੋਰ ਬਿਨਾਂ ਮਜ਼ੇ ਤੋਂ ਕੌਣ ਪਾਉਂਦਾ?
ਹਾਂ।
ਬਿਨਾਂ ਮਜ਼ੇ ਤੋਂ ਕੋਈ ਗਾਜਰ ਮੂਲੀ ਥੋੜੀ ਜਿਹੜੀ ਮੂੰਹ ਚ ਪਾ ਲਓ।
ਹਾਂ।
ਹੂੰ।
ਚਲੋ ਠੀਕ ਹੈ ਜੀਜਾ ਜੀ ਹੈ।
ਐਂ ਠੀਕ ਕੀ ਹੈ ਫਿਰ, ਮਿਲਣਾ ਬੁਲਾਉਣਾ ਨਹੀਂ ਫਿਰ?
ਹਾਂ, ਆਵਾਂਗੇ।
ਕਿੱਥੇ ਆਏਂਗੀ ਫਿਰ, ਦੱਸ ਫਿਰ, ਜਗ੍ਹਾ ਦੱਸ ਫਿਰ।
ਜਿੱਥੇ ਆਪਾਂ ਪਹਿਲਾਂ ਮਿਲੇ ਸੀ।
ਉਸੇ 'ਚ ਹੀ ਹੋਟਲ ਵਾਲੇ ਰੂਮ 'ਚ?
ਹਾਂ, ਉੱਥੇ।
ਉਹ ਹੋਟਲ ਰੂਮ 'ਚ ਪਤਾ ਕੀ ਚੱਕਰ, ਥੱਲੇ ਉਹ ਦੁਕਾਨ ਵਾਲਾ ਸਾਰਾ ਜਾਣਦਾ ਹੈ ਜੋ ਆਪਾਂ ਨੂੰ।
ਫਿਰ ਕਿਵੇਂ ਵੜਾਂ ਮੁੜਾਂ, ਕਿਵੇਂ ਵੜਨਾ ਹੀ ਔਖਾ ਅੰਦਰ ਜਾ ਕੇ ਤਾਂ ਕੋਈ ਚੱਕਰ ਵਾਲੀ ਗੱਲ ਹੀ ਨਹੀਂ ਗੀ। ਕਿ ਘਰੇ ਆ ਕਿ ਘਰੇ ਆ?
ਕੋਈ ਗੱਲ ਨਹੀਂ, ਘਰੇ ਆ ਜਾਓ, ਘਰੇ ਆ ਜਾਓ।
ਮੈਂ ਇੱਥੇ ਨਹੀਂ ਆਉਂਦਾ, ਆਉਣਾ ਤੈਨੂੰ ਪਊਗਾ। ਇਹਨੂੰ ਮੈਂ ਭੇਜੂਗਾ ਕਿਸੇ ਦਿਨ ਪਾਸੇ।
ਹਾਂ, ਮੈਂ ਆ ਜੂਗੀ।
ਪੱਕਾ?
ਹਾਂ, ਪੱਕਾ।
ਫਿਰ ਮੈਂ ਪੂਰਾ ਤਿਆਰ ਰਵਾਂ ਫਿਰ।
ਹਾਂਜੀ, ਤਿਆਰ ਹੋ।
ਕਿੰਨਾ ਕੁ
ਜਿੰਨਾ ਹੋ ਰਹੀਦਾ ਪੂਰਾ ਐਨ ਟਾਈਟ।
ਟਾਈਟ ਕਰਕੇ ਰੱਖਾਂ ਪੂਰਾ?
ਹਾਂ, ਪੂਰਾ।
ਫਾੜ ਦੂੰਗਾ ਸਭ ਕੁਝ ਟਾਈਟ ਹੋ ਗਿਆ ਤਾਂ।
ਕੋਈ ਗੱਲ ਨਹੀਂ।
ਹੂੰ।
ਕੋਈ ਗੱਲ ਨਹੀਂ।
ਦਰਦ ਤਾਂ ਨਹੀਂ ਹੁੰਦਾ ਕਿ ਤੁਹਾਨੂੰ? ਤੇ ਹੁੰਦਾ ਸ਼ੁਰੂ ਸ਼ੁਰੂ 'ਚ?
ਹਾਂ, ਦਰਦ
ਹੂੰ।
ਥੋੜਾ ਥੋੜਾ।
ਥੋੜਾ ਥੋੜਾ।
ਹਾਂ।
ਕੋਈ ਨੀ, ਕੇਰਾਂ ਕਰੇ ਹੁੰਦਾ, ਫਿਰ ਬਾਅਦ ਚ ਰਾਹ ਬਣ ਜਾਂਦਾ ਹੌਲੀ ਹੌਲੀ, ਫੇਰ ਤਾਂ ਕਿਹੜੇ ਦਰਦ ਹੁੰਦੇ ਹੈਗੇ।
ਹੂੰ।
ਕਿਹੜੇ ਚੱਲੀ ਜਾਂਦਾ ਐਵੇਂ ਬਸ। ਹੂੰ। ਆ ਜਾਣ ਛੇਤੀ ਛੇਤੀ, ਸੰਡੇ ਨੂੰ ਮਿਲੀਏ ਫਿਰ।
ਹਾਂਜੀ।
ਨਾਲੇ ਕੋਲੇਜ ਤੋਂ ਛੁੱਟੀ ਹੋ ਗਈ ਨਾ ਤੈਨੂੰ?
ਹੂੰ ਹੂੰ।
ਉਹਨੂੰ ਕੋਲੇਜ ਛੁੱਟੀ ਹੋ ਗਈ, ਉਹਨੇ ਵੀ ਨਾ ਪਤਾ ਨਹੀਂ ਕਿੱਥੇ ਜਾਣਾ ਹੈ, ਕਿਸੇ ਕੋਈ ਮੱਥਾ ਮੁੱਥਾ ਟੇਕਣਾ ਕਿਸੇ ਬਾਬੇ ਦੇ।
ਅੱਛਾ, ਕੋਈ ਗੱਲ ਨਹੀਂ, ਸੰਡੇ ਨੂੰ ਮਿਲਦੇ ਆ ਫਿਰ ਆਉਂਦੇ ਹਾਂ।
ਤੂੰ ਟਪਾ ਲੈ। ਹੂੰ। ਉਹ ਮਨ ਤੱਕ ਪੰਗਾ ਹੋਰ ਹੋ ਗਿਆ ਸੀ ਯਾਰ ਪਿਛਲੀ ਵਾਰੀ।
ਕੀ ਹੋ ਗਿਆ ਸੀ?
ਮੱਲਾ ਤੇਰੇ ਵਿੱਚ ਹੀ ਰਹਿ ਹੋ ਗਿਆ ਸੀ, ਵਿੱਚ ਹੀ ਛੁੱਟ ਛੱਟ ਗਿਆ ਸੀ।
ਅੱਛਾ।
ਫਿਰ ਮੈਂ ਦਿੱਕਤ ਦੁੱਕਤ ਤਾਂ ਨਹੀਂ ਹੋਈ ਨਾ?
ਨਾ ਨਾ, ਕੋਈ ਦਿੱਕਤ ਨਹੀਂ, ਕੋਈ ਦਿੱਕਤ ਨਹੀਂ ਆਈ।
ਹੂੰ। ਡੇਢ ਡੂਢ ਆ ਗਈ ਸੀ ਪ੍ਰੋਪਰ ਹੀ?
ਹਾਂ, ਆ ਗਈ।
ਚਲੋ ਫੇਰ ਤਾਂ ਠੀਕ ਹੈ। ਚਲੋ ਉਹ ਮਤਲਬ ਦਿਨ ਨੂੰ ਟੜੇ ਹੋਣੇ ਉਧਰ ਨੂੰ ਤਾਂ ਕਰਕੇ ਆ ਗਈ।
ਹੂੰ।
ਹੂੰ। ਠੀਕ ਹੈ ਫਿਰ, ਹੋਰ ਸੁਣਾ ਫਿਰ ਨਵੀਂ ਤਾਜ਼ੀ ਕੋਈ?
ਹੋਰ ਠੀਕ ਹੈ।
ਠੀਕ ਹੈ।
ਹੂੰ।
ਖਿੱਚ ਕੇ ਰੱਖੀ ਤਿਆਰੀ, ਸਾਫ ਸੂਫ ਕਰਕੇ ਆਈ ਪੂਰੀ ਤਰ੍ਹਾਂ ਹੈ ਨਾ?
ਮੇਰੀ ਸਾਫ਼ ਹੀ
ਸਾਫ ਕਦੋਂ ਰੱਖਦੀ ਤੂੰ ਇੰਨਾ?
ਸਾਫ਼ ਹੀ ਰੱਖਦੀ ਆ ਮੈਂ।
ਕਦੋਂ ਰੱਖਦੀ ਸਾਫ ਇੰਨਾ ਫਿਰ?
ਮੈਨੂੰ ਚੰਗਾ ਲੱਗਦਾ।
ਚੰਗਾ ਕਾਹਦੇ ਵਾਸਤੇ? ਕੀ ਚੰਗਾ ਲੱਗਦਾ ਸਾਫ ਰੱਖਣ ਦਾ, ਕੀ ਮਤਲਬ?
ਸਾਫ਼ ਰੱਖਣਾ ਚੰਗਾ ਲੱਗਦਾ।
ਕਾਹਦੇ ਵਾਸਤੇ?
ਵੈਸੇ।
ਹੂੰ, ਦੱਸੋ ਵੈਸੇ ਸਾਫ ਕਿਉਂ ਰੱਖਣਾ ਫਿਰ?
ਤੁਹਾਨੂੰ ਪਸੰਦ ਆ ਨਾ ਸਾਫ਼।
ਹੂੰ, ਵਿਚਾਲੇ ਅੜਚਣ ਨਾ ਆਵੇ ਕਿਸੇ ਚੀਜ਼ ਦੀ, ਹਨਾ?
ਹਾਂ, ਕੋਈ ਚੀਜ਼ ਦਾ ਹੋਰ ਨਾ ਹੋਵੇ ਨਾ।
ਹੋਰ ਬਸ ਖਿੱਚ ਕੇ ਰੱਖੀ, ਬਸ ਪੂਰੀ ਹਥੇਲੀ ਵਰਗੀ ਕੱਢ ਕੇ ਰੱਖੀ, ਠੀਕ ਹੈ? ਸਮਝ ਗਏ ਨਾ?
ਹਾਂ।
ਚਲੋ ਓਕੇ ਬਾਈ, ਫਿਰ ਵੇਟ ਕਰਦਾ ਮੈਂ ਤੇ ਮੈਨੂੰ ਇੱਕ ਦਿਨ ਪਹਿਲਾਂ ਘੰਟੀ ਮਾਰ ਦੇ ਫਿਰ ਸ਼ਾਮ ਨੂੰ।
ਠੀਕ ਹੈ।
ਓਕੇ ਬਾਈ ਫਿਰ, ਹੈਂ।
ਹਾਂ, ਬਾਏ।
ਓਕੇ।